ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸੇ ਦੇ ਵਾਰਸ ਜਿਹੜੇ ਆ, ਦੁਨੀਆ ਭਰ ਦੇ ਵਿੱਚ ਆਪਣੇ ਫਨ ਦਾ ਮੁਜ਼ਾਹਰਾ ਕਰਦੇ ਹੋਏ, ਜਿੱਥੇ ਪਹਿਲੋਂ ਆਕਲੈਂਡ ਦੇ ਵਿੱਚ ਅਹ, ਵਾਰਸ ਭਰਾ ਹੱਲੂਵਾਲੀਏ ਅਹ, ਬਹੁਤ ਵਧੀਆ ਇੱਥੇ ਸ਼ੋਅ ਲਾ ਕੇ ਗਏ ਨੇ। ਵਿਰਸਾ ਲਾਈਵ ਵੀ ਇੱਥੇ ਰਿਕਾਰਡ ਹੋਇਆ, ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੇ ਅਹ, ਦੇਖਿਆ ਸਾਡਾ ਹੱਸਦਾ ਪੰਜਾਬ, ਰੰਗਲਾ ਪੰਜਾਬ। ਤੇ ਉਸ ਰੰਗਲੇ ਪੰਜਾਬ ਦੀ ਇੱਕ ਝਲਕ ਇੱਥੇ ਕ੍ਰਾਈਸਟਚਰਚ ਦੇ ਵਿੱਚ ਵੀ ਦੇਖਣ ਨੂੰ ਗਿਆਰਾਂ ਅਕਤੂਬਰ ਨੂੰ ਮਿਲੇਗੀ, ਜਿੱਥੇ ਅਹ, ਤੁਸੀਂ ਖਾਸ ਕਰਕੇ ਇਹਨਾਂ ਵੀਰਾਂ ਦੇ ਨਾਲ ਅਹ, ਇੱਥੇ ਵਾਰਸ ਭਰਾਵਾਂ ਨੂੰ ਹੋਸਟ ਕਰਦੇ ਦੇਖੋਗੇ। ਮੈਂ ਸਭ ਤੋਂ ਪਹਿਲੋਂ ਸਾਰੀ ਹੀ ਅਹ, ਜਿਹੜੀ ਵਾਰਸ ਸ਼ੋਅ ਦੀ ਟੀਮ ਹੈ ਜੀ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਨੌਜਵਾਨ ਆ ਮੇਰੇ ਨਾਲ ਇੱਥੇ ਸਾਰੇ ਬੈਠੇ ਹੋਏ, ਜਿਹੜੇ ਕਿ ਮਨਮੋਹਨ ਵਾਰਸ, ਸੰਗਤਾਰ ਤੇ ਨਾਲ ਦੇ ਨਾਲ ਅਹ, ਸਾਡੇ ਕਮਲ ਹੀਰ ਵੀਰ ਨੂੰ ਇੱਥੇ ਨਿਊਜ਼ੀਲੈਂਡ ਦੇ ਵਿੱਚ ਕ੍ਰਾਈਸਟਚਰਚ ਹੋਸਟ ਕਰ ਰਿਹਾ। ਰੰਗਲਾ ਪੰਜਾਬ ਦੀ ਟੀਮ ਸਾਰੀ ਸਾਰੀ ਨੂੰ ਜੀ ਆਇਆਂ ਨੂੰ ਜੀ।
Thank you by, thank you.
ਸੋ ਅਮ, ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਤੁਸੀਂ ਜ਼ਰੂਰ ਥੋੜਾ ਦੱਸਿਓ ਕਿ ਇਸ ਸਾਰੇ ਸ਼ੋਅ ਦੀ ਵਿਉਂਤਬੰਦੀ ਦੇ ਪੱਖੋਂ ਤੁਸੀਂ ਸਾਰੇ ਨੌਜਵਾਨ ਵਰਗ ਆ, ਆਮ ਤੌਰ ਤੇ ਹੁਣ ਬਹੁਤ ਵਾਰ ਹੁੰਦਾ ਕਿ ਬਈ ਇਹ ਨੌਜਵਾਨਾਂ ਦੇ ਨੌਜਵਾਨ ਹੀ ਜਿਹੜੇ ਅਹ, ਇੱਕ ਕਿਸਮ ਦੇ ਸਿੰਗਰ ਜਿਹੜੇ ਅਹ, ਇੱਕ ਕਿਸਮ ਦੇ ਉਹਨਾਂ ਦੇ ਨਾਲ ਜੁੜੇ ਹੁੰਦੇ ਆ, ਉਹਨਾਂ ਦੇ ਫੈਨ ਹੁੰਦੇ, ਲੇਕਿਨ ਵਾਰਸ ਪੰਜ- ਅਹ, ਪੰਜ- ਅਹ, ਪੰ- ਜਿਹੜੇ ਪੰਜਾਬ ਦੇ ਆ, ਉਹਨਾਂ ਦੇ ਨਾਲ ਇਹ ਸ਼ੋਅ ਕਰਨ ਦਾ ਕਿੱਦਾਂ ਸਾਰਾ ਪਲਾਨ ਬਣਿਆ?
ਸਾਰਿਆਂ ਤੋਂ ਪਹਿਲੇ ਜੀ ਰੇਡੀਓ ਸਪਾਈਸ ਟੀਮ ਦਾ ਅਹ, ਦੇਖਦੇ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਭਾਈ ਉਹਨਾਂ ਦਾ ਸਵਾਲ ਹੈ ਕਿ ਜਿਹੜਾ ਭਾਈ ਉਹਨਾਂ ਦਾ ਸਵਾਲ ਹੈ ਕਿ ਵਾਰਸ ਵਾਰਸ ਹੁਣ ਬਰਾ- ਵਾਰਸ ਬ੍ਰਦਰ ਬਹੁਤ ਬਹੁਤ ਚਿਰ ਤੋਂ ਆ ਇੱਥੇ, ਮੀਨਸ ਲਾਈਕ ਉਹਨਾਂ ਦੀ ਗਾਇਕੀ ਨੂੰ I think more than thirty years ਹੋ ਗਏ ਆ, ਵੀਹ ਤੀਹ ਸਾਲ ਦੇ ਲਾਗੇ ਬੰਨੇ ਉਹ ਪਲੱਸ ਹੀ ਹੈਗੇ ਆ। ਉਹਨਾਂ ਨੂੰ ਆਪਾਂ ਯੰਗ ਯੂਥ ਵੀ ਸੁਣਦਾ ਵਾ, ਪਲੱਸ ਨਾਲ ਨਾਲ ਉਹਨਾਂ ਨੂੰ ਬਜ਼ੁਰਗ, ਆਪਣੇ ਪੁਰਾਣੇ ਬਜ਼ੁਰਗ, ਆਪਣੇ ਡੈਡ ਡੈਡੀ ਮੰਮੀ ਸਾਰੇ ਉਹਨਾਂ ਦਾ, ਮੀਨਸ ਕਿ ਇੱਕ ਫੈਮਿਲੀ ਸ਼ੋਅ ਆ, ਜਿੱਦਾਂ ਸਾਰੇ ਜਾਂਦੇ ਆ, ਸਾਰੇ ਸੁਣਦੇ ਆ ਉਹਨਾਂ ਨੂੰ। ਹਾਂਜੀ।
ਜੀ, ਸੋ ਅ, ਇੱਥੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡਾ ਸ਼ੋਅ ਕ੍ਰਾਈਸਟਚਰਚ ਦੇ ਵਿੱਚ ਜਿਹੜਾ ਹੋਣ ਜਾ ਰਿਹਾ, ਟਾਊਨ ਹਾਲ ਦੇ ਵਿੱਚ ਹੋਣ ਜਾ ਰਿਹਾ, ਬਾ ਕਮਾਲ ਵੈਨਿਊ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਹਿਲੋਂ ਵੀ ਮੈਂ ਇੱਥੇ ਕਨਸਰਟ ਸ਼ੋਜ਼ ਦੇਖੇ ਆ। ਸੋ ਮੈਨੂੰ ਥੋੜਾ ਜਿਹੜੀ ਆਪਾਂ ਡੇਟ ਬੰਨੀ ਆ, ਇਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਉਹਨਾਂ ਦੇ ਬਾਰੇ ਜ਼ਰੂਰ ਦੱਸੋ।
ਬਸ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਜਿਹੜੇ ਵੀ ਸਾਡੇ ਰੇਡੀਓ ਸਪਾਈਸ ਨੂੰ ਦੇਖ ਰਹੇ, ਜਾਂ ਸਪੈਸ਼ਲ thanks to Navtej ਭਾਈ, ਜਿਨ੍ਹਾਂ ਨੇ ਸਾਡੇ ਲਈ ਅੱਜ ਟਾਈਮ ਕੱਢਿਆ।
ਹੂੰ। ਹਾਂਜੀ, ਸੋ ਅੱਛਾ, ਇੰਟਰਸਟਿੰਗਲੀ ਇੱਕ ਗੱਲ ਪੱਕੀ ਆ ਕਿ ਅ, ਅ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਇੱਕ ਗੀਤ ਅ, ਵਾਰਸ ਬ੍ਰਦਰ ਨੇ ਅ, ਗਾਇਆ ਸੀ।
ਅ, ਦਾਰਾ ਸਿੰਘ ਜਿਹੜਾ ਉਸ ਗੀਤ ਦੇ ਵਿੱਚ ਆਇਆ, ਤੁਸੀਂ ਸਾਰੇ ਦੇਖਿਆ ਹੋਣਾ।
ਹਾਂਜੀ।
ਤੇ ਨੈਚੁਰਲੀ ਮੈਂ ਮੈਨੂੰ ਪਤਾ ਤੁਹਾਡਾ ਇੱਥੇ ਲੋਕਲ ਜਿਹੜਾ ਫਿਟਨੈਸ ਦੇ ਪੱਖੋਂ ਬਹੁਤ ਵੱਡਾ ਯੋਗਦਾਨ ਆ, ਤੁਸੀਂ ਸਾਰਿਆਂ ਨੂੰ ਗਾਈਡੈਂਸ ਵੀ ਦਿੰਦੇ ਆ ਤੇ ਨਾਲ ਦੇ ਨਾਲ ਆਪ ਵੀ ਅ, ਜਿਹੜਾ ਚੰਗੇ ਪਾਸੇ ਨੂੰ ਨੌਜਵਾਨੀ ਨੂੰ ਪ੍ਰੇਰਿਤ ਕਰ ਰਹੇ ਆ। ਸੋ ਮੈਨੂੰ ਦੱਸੋ, ਗੀਤਾਂ ਦੇ ਪੱਖੋਂ ਅ, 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 ਸਨੀ, ਤੁਹਾਨੂੰ ਅ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਵਾਰਸ ਭਰਾ ਦੇ ਗੀਤ ਜਿਹੜੇ ਇੰਨੇ ਲੰਬੇ ਸਮੇਂ ਚੱਲਿਆ, ਤੁਸੀਂ ਮਹਿਸੂਸ ਕਰਦੇ ਆ ਕਿ ਨੌਜਵਾਨ ਪੀੜ੍ਹੀ ਉਹਨੂੰ ਲਾਈਕ ਕਰਦੀ ਆ?
ਦੇਖੋ ਜੀ, ਉਹ ਤਾਂ ਸਦਾ ਬਹਾਰ ਨੇਗੇ।
ਜੀ।
ਠੀਕ ਆ, ਉਹ ਬਾਕੀ ਉਹ ਸ਼ੁਰੂ ਤੋਂ ਲੈ ਕੇ ਉਹਨੂੰ ਇਕੱਲੇ ਨੌਜਵਾਨ ਨਹੀਂ, ਉਹਨਾਂ ਨੂੰ ਫੈਮਲੀਜ਼, ਉਹਨਾਂ ਨੂੰ ਸਾਡੇ ਪੇਰੈਂਟਸ, ਉਹਨਾਂ ਨੂੰ ਸਾਡੇ ਬਜ਼ੁਰਗ, ਉਹ ਵੀ ਪਸੰਦ ਕਰਦੇ ਆ ਤੇ ਉਹ ਆਪਣੇ ਸੱਭਿਆਚਾਰ ਦਾ ਇੱਕ ਪਾਰਟ ਨੇਗੇ।
ਹੂੰ। ਜੀ। ਜੀ।
ਉਹ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਉੱਦਾਂ ਦੇ ਇੱਕ ਦੋ ਸਿੰਗਰ ਹੀ ਆ ਜਿਹੜੇ ਆਪਣੇ ਯੂਥ ਨੂੰ ਵੀ ਮੋਟੀਵੇਟ ਕਰਦੇ ਆ ਤੇ ਆਪਣੇ ਪਰਿਵਾਰ 'ਚ ਬਹਿ ਕੇ ਵੀ ਆਪਾਂ ਸੁਣ ਸਕਦੇ ਉਹਨਾਂ ਨੂੰ।
ਹੂੰ। ਹੂੰ। ਵਾਹ ਜੀ ਵਾਹ, ਬਿਲਕੁਲ।
ਹਾਂ, ਉਹਦੇ ਕਰਕੇ ਹੀ ਅਸੀਂ ਇਹ ਕੀਤਾ ਕਿ ਪ੍ਰੋਗਰਾਮ ਇੱਥੇ ਕਰਾਉਣਾ ਤਾਂ ਕਿ ਸਾਰੇ ਬੈਠ ਕੇ, ਇਕੱਠੇ ਬੈਠ ਕੇ ਸੁਣਨ ਤੇ ਫੈਮਲੀਆਂ ਲੈ ਕੇ।
ਹੂੰ। ਹੂੰ।
ਇਹ ਰਿਕੁਐਸਟ ਹੈ ਕਿ ਆਪਣੇ ਸਾਰੀ ਫੈਮਿਲੀ ਦੇ ਨਾਲ ਪਹੁੰਚੋ, ਆਪਣੇ ਪੇਰੈਂਟਸ ਲੈ ਕੇ ਆਓ ਤੇ ਬਸ ਇਹ ਰਿਕੁਐਸਟ ਆ।
ਧਾਲੀਵਾਲ ਸਾਹਿਬ, ਬਾ ਕਮਾਲ, ਤੁਸੀਂ ਕਿਹਾ ਕਿ ਉਹਨਾਂ ਦੇ ਗੀਤ ਜਿਹੜੇ ਯੂਥ ਵੀ ਲਾਈਕ ਕਰਦਾ। ਖਹਿਰਾ ਸਾਹਿਬ, ਜਪਜੀਤ ਸਾਡੇ ਨਾਲ ਆ। ਸੋ ਮੈਨੂੰ ਇੱਕ ਗੱਲ ਦੱਸੋ ਕਿ ਇੱਥੇ ਜਿਹੜੀ ਪੋਪੂਲੇਸ਼ਨ ਆ ਆਪਣੇ ਕ੍ਰਾਈਸਟ ਚਰਚ ਦੇ ਵਿੱਚ, ਨੈਚੁਰਲੀ ਮਿਕਸਚਰ ਆ, ਮਤਲਬ ਕਿ ਨਵੇਂ ਆਏ ਪਰਿਵਾਰ ਬਹੁਤ ਆ ਤੇ ਸੋ ਯੂਥ ਤੇ ਪਰ- ਅ, ਅ, ਜਿਹੜੇ ਯੰਗਸਟਰਸ, ਸੋ ਮੈਨੂੰ ਦੱਸੋ ਪਰਿਵਾਰ ਜਿਹੜੇ ਆ ਉਹਨਾਂ ਦੇ ਲਈ ਮਾਹੌਲ ਦੇ ਪੱਖੋਂ, ਸਿਕਿਉਰਿਟੀ ਦੇ ਪੱਖੋਂ ਕਿੱਦਾਂ ਇੱਥੇ ਸਾਰਾ ਪ੍ਰਬੰਧ ਹ- ਹੋਊਗਾ ਜੀ ਉਸ ਦਿਨ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਜੀ, ਉੱਥੇ ਜਿਹੜਾ ਆਪਣਾ ਵੈਨਿਊ ਆ ਉੱਥੇ ਟਾਊਨ ਹਾਲ ਦੇ ਵਿੱਚ ਸਿਕਿਉਰਿਟੀ ਪੱਖੋਂ ਬਹੁਤ ਵਧੀਆ ਉੱਥੇ ਪ੍ਰਬੰਧ ਕੀਤਾ ਜਾਊਗਾ ਅਤੇ ਪਾਰਕਿੰਗ ਫੈਸਿਲਿਟੀ ਵੀ ਉੱਥੇ ਬਹੁਤ ਵਧੀਆ ਵਾ।
ਹੂੰ।
ਬਾਕੀ ਜਿਹੜੀ ਆਪਣੀ ਇੱਥੇ ਜਿਹੜੀ ਮਿਕਸ ਜਿੱਦਾਂ ਮਲਟੀਕਲਚਰ ਲੋਕ ਰਹਿ ਰਹੇ ਨੇ ਇੱਥੇ ਅਤੇ ਬਹੁਤ ਲਾਈਕ ਕਰ ਕਰਦੇ ਨੇ ਪੂਰੇ ਵਰਲਡ ਦੇ ਵਿੱਚ।
ਹੂੰ। ਹੂੰ।
ਅਤੇ ਬਾਕੀ ਮਨਮੋਹਨ ਵਾਰਸ ਭਾਜੀ ਹੋਣਾ ਨੂੰ ਤਾਂ ਤੁਸੀਂ ਜਾਣਦੇ ਹੀ ਜੇ, ਕਿਆ ਖੂਬ ਗਾਉਂਦੇ ਆ ਜੀ, ਅਤੇ ਸਾਡੇ ਨਾਲ ਪਹਿਲੀ ਪੀੜ੍ਹੀ ਤੋਂ ਲੋਕ ਸੁਣਦੇ ਆ ਰਹੇ ਨੇ ਅਤੇ ਪੁਰਾਣੀ ਪੀੜ੍ਹੀ ਤੋਂ, ਅਤੇ ਸਾਰੇ ਉਹਨੂੰ ਲਾਈਕ ਕਰਦੇ ਨੇ, ਬੱਚੇ, ਬਜ਼ੁਰਗ।
ਹਾਂਜੀ। ਹੂੰ।
ਅਤੇ ਇਸ ਟਾਈਮ 'ਤੇ ਸੁੱਖ ਨਾਲ ਵੀਜ਼ੇ ਵੀ ਪੂਰੇ ਖੁੱਲ੍ਹੇ ਹੋਏ ਆ ਅਤੇ ਕਾਫੀ ਸਾਡੇ ਪੇਰੈਂਟਸ ਆਏ ਹੋਏ ਨੇ, ਸਭ ਦੇ ਪੇਰੈਂਟਸ ਤਕਰੀਬਨ ਆਏ ਹੋਏ ਨੇ।
<laughs> ਹਾਂ। ਅਰੇ।
ਅਤੇ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਇਹ ਸ਼ੋਅ ਕਰਾਉਣ ਦਾ ਮਕਸਦ ਇਹ ਆ ਕਿ ਸਾਡੇ ਉਹਨਾਂ ਨੂੰ ਉਹ ਆਉਣਗੇ ਅਤੇ ਉਹਨਾਂ ਦਾ ਚਲੋ ਦਿਲ ਪਰਚਾਵਾ ਹੋਊਗਾ ਉਹਨਾਂ ਨੂੰ ਵੇਖ ਕੇ, ਹੈ ਨਾ। ਅਤੇ ਮੈਂ ਤਾਂ ਬਸ ਰਿਕੁਐਸਟ ਕਰਦਾ ਜੀ ਸਾਰਿਆਂ ਅੱਗੇ, ਸਾਰੇ ਜਾਣੇ ਆਉਣ ਹੁੰਮ ਹੁਮਾ ਕੇ ਅਤੇ ਸਾਨੂੰ ਮੌਕਾ ਦਿੱਤਾ ਜਾਵੇ ਸੇਵਾ ਦਾ, ਅਤੇ ਅੱਗੇ ਅੱਗੇ ਤੋਂ ਅਸੀਂ ਇੱਦਾਂ ਦੇ ਸ਼ੋਅ ਲਿਆ ਲਿਆਉਂਦੇ ਰਹੀਏ ਜੀ।
ਬਿਲਕੁਲ। ਸੋ ਇਹੀ ਕਾਰਨ ਆ ਕਿ ਰੇਡੀਓ ਸਪਾਈਸ ਤੇ ਡੇਲੀ ਖਬਰ ਦੋਨੋਂ ਹੀ ਅ, ਜਿਹੜੀਆਂ ਇੱਥੇ ਦੀਆਂ ਸਥਾਪਿਤ ਜਿਹੜੀਆਂ ਟੀਮਸ ਨੇ ਉਹ ਖੁੱਲ੍ਹ ਕੇ ਫੁੱਲ ਸਪੋਰਟ ਜਿਹੜੀ ਵਾਰਸ ਬ੍ਰਦਰ ਨੂੰ ਕਰ ਰਹੀ ਹੈ। ਨਾਗਰੇ ਵੀ ਫੁੱਲ ਸਪੋਰਟ ਕਰ ਰਿਹਾ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਾਡੀ ਪੂਰੀ ਫੁੱਲ ਸਪੋਰਟ ਹੈ ਜੀ।
ਸਤਿ ਸ਼੍ਰੀ ਅਕਾਲ। ਹਾਂਜੀ
ਬਹੁਤ ਵਧੀਆ ਸ਼ੋਅ ਹੋਣ ਜਾ ਰਿਹਾ ਆ ਗਿਆਰਾਂ ਤਰੀਕ ਨੂੰ, ਤੇ ਅਸੀਂ ਸਾਰਿਆਂ ਨੂੰ ਇਨਵਾਈਟ ਕਰਦੇ ਹਾਂ ਕਿ ਪਲੀਜ਼ ਆਓ ਆਪਣੀ ਫੈਮਿਲੀ ਦੇ ਨਾਲ, ਤੇ ਹੋਪਫੁਲੀ ਸਾਰੇ ਇੰਜੋਏ ਕਰੂਗੇ।
ਜੀ, ਹੂੰ
ਸਾਰਿਆਂ ਦੇ ਪੇਰੈਂਟਸ ਆਏ ਆ, ਵਧੀਆ ਮੌਕਾ ਹੁੰਦਾ ਹੈ ਕਿ ਫੈਮਿਲੀ ਇਕੱਠੀ ਮਿਲ ਕੇ ਉੱਥੇ ਬਹਿ ਕੇ ਸ਼ੋਅ ਵੇਖੇ, ਜਿਹੜਾ ਕਿ ਵਧੀਆ ਸ਼ੋਅ ਹੋਏ।
ਬਿਲਕੁਲ, ਹੂੰ ਵਾਹ ਜੀ ਵਾਹ।
ਹਾਂਜੀ, thank you ਜੀ।
So last but not the least, ਜਿਨ੍ਹਾਂ ਨੇ ਸਭ ਤੋਂ ਸਫਿਸਟੀਕੇਟਡ ਘੜੀ ਸਿੱਧੀ ਪਾਈ ਆ, ਧਾਲੀਵਾਲ ਸਾਹਿਬ ਜਿਹੜੇ ਨਿੱਜਰ, ਨਿੱਜਰ ਸਾਡੇ ਇਲਾਕੇ ਦੇ ਵਿੱਚ ਨਿੱਜਰਾ ਪਿੰਡ ਬਹੁਤ ਮਸ਼ਹੂਰ ਆ, ਤੇ ਮੈਂ ਬਾਅਦ ਚੋਂ ਇਹਨਾਂ ਤੋਂ ਪੁੱਛੂੰਗਾ ਕਿ ਇਹਨਾਂ ਦਾ ਪਿੰਡ ਕਿਹੜਾ, ਪਰ ਲੇਕਿਨ ਇਸ ਟਾਈਮ ਨਿੱਜਰ ਸਾਹਿਬ ਮੈਨੂੰ ਦੱਸੋ ਤੁਹਾਡਾ ਫੇਵਰੇਟ ਕਿਹੜਾ ਗੀਤ ਆ ਵਾਰਸ ਬ੍ਰਦਰਜ਼ ਦਾ?
ਨਿੱਜਰ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅਤੇ ਮੇਰਾ ਫੇਵਰੇਟ ਗੀਤ ਹੈ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਹਾਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਵਾਹ ਜੀ ਵਾਹ, ਬਿਲਕੁਲ। ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ ਕਿ ਨੌਜਵਾਨਾਂ ਨੂੰ ਬਹੁਤ ਵਧੀਆ ਸੇਧ ਦੇਣ ਵਾਲੇ ਗੀਤ ਜਿਹੜੇ ਆ, ਪੰਜਾਬੀ ਵਿਰਸਾ ਲੈ ਲਓ ਬੱਚਿਆਂ ਦੇ ਲਈ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ। ਹਾਂਜੀ, ਅਸੀਂ ਖੁਦ ਮੈਂ ਉਹਦੇ ਵਿੱਚ ਉਹਨਾਂ ਨੇ ਬੱਚਿਆਂ ਦੀ ਗੱਲ ਵੀ ਬਾ ਕਮਾਲ ਕੀਤੀ, ਕਿਹੜੇ ਮੰਗਲ ਹਠੂਰ ਨੇ ਵਿਉਂਤਬੰਦੀ ਕਰਕੇ ਸਾਰਾ ਕੁਛ ਦੱਸਿਆ ਕਿ ਸਾਨੂੰ ਜ਼ਰੂਰਤ ਕਿਸ ਦੀ ਹੈ, ਅਣਖਾਂ ਦੀ ਗੱਲ ਕੀਤੀ ਗੀਤਾਂ ਦੇ ਵਿੱਚ, ਸਾਡੇ ਕਦੇ ਕੱਲੀ ਬਹਿ ਕੇ ਸੋਚੀ ਨਹੀਂ, ਹਾਂਜੀ, ਸੋਚਣ ਪਾਤੀ ਕਦੇ ਆਪਣੇ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਹਾਂਜੀ, ਬਹੁਤ ਲੋਕਾਂ ਨੇ ਅਸੀਂ ਤੁਰਦੇ ਤੁਰਦੇ ਮੁੜਦੇ ਮੁੜਦੇ ਕਹਿੰਦੇ ਹੁੰਦੇ ਆ ਆਣ ਤੁਹਾਡੇ ਪਿੰਡ ਦੀ ਜੂਨ ਦੇ ਵਿੱਚ ਜਦੋਂ ਪਹੁੰਚ ਗਿਆ, ਤੇ ਉਦੋਂ ਨੈਚੁਰਲੀ ਇਹ ਕੋਈ ਦੋ ਰਾਏ ਨਹੀਂ ਕਿ ਇੰਨੇ ਗੀਤ ਤੁਹਾਨੂੰ ਲਾਗਿਓਂ ਹੋ ਕੇ ਆਪਾਂ ਸੁਣਿਆ। ਨਾਲ ਦੇ ਨਾਲ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੇ ਬ੍ਰਦਰ ਜਿਹੜੇ ਕਮਲ ਹੀਰ ਆ। ਅੱਛਾ, ਇਹ ਸਵਾਲ ਪੁੱਛਦੇ ਆ ਇਧਰ ਫਰਾਈ, ਜਿੱਥੋਂ ਸ਼ੁਰੂਆਤ ਕੀਤੀ ਸੀ, ਕਮਲ ਹੀਰ ਦਾ ਫੇਵਰੇਟ ਗੀਤ ਦੱਸੋ ਜੀ ਕਿਹੜਾ ਤੁਹਾਡਾ, ਜਿਹੜਾ ਤੁਸੀਂ ਚਾਹੋਗੇ ਕਿ ਕਮਲ ਹੀਰ ਗਾਵੇ? ਸੋ ਇਧਰ ਅੱਛਾ ਚਲੋ ਦੱਸੋ ਜੀ ਕਮਲ ਹੀਰ ਦਾ। ਦੇਖਿਆ ਜੀ ਸਰ,
ਹਾਂਜੀ, ਉਹਨਾਂ ਦਾ ਗੀਤ ਜੀ ਮੇਰਾ ਤਾਂ ਜਿਹੜਾ ਫੇਵਰੇਟ ਆ ਉਹ ਆ ਬੈਠ ਕੇ ਤਰੰਜ ਨਾਲ ਸੋਹਣੀਏ ਕੱਢੇ ਜਦੋਂ ਚਾਦਰ ਤੇ ਫੁੱਲ ਕੀ ਹਾਂ, ਉਹ ਮੇਰਾ ਫੇਵਰੇਟ Song ਆ ਜੀ।
ਆਹਾ ਵਾਹ ਜੀ ਵਾਹ।
ਹਾਂਜੀ, ਬਾਕੀ ਗਾਣੇ ਉਹਨਾਂ ਦੇ ਸਾਰੇ ਸੋਹਣੇ ਆ।
ਤੇ ਗੱਲ ਜੀ, ਗੱਲ ਹੱਸਣ ਤੋਂ ਲੈ ਕੇ ਕਿੱਥੇ ਤੱਕ ਕਮਲ ਹੀਰ ਲੈ ਗਿਆ।
ਹਾਂਜੀ,
ਸੋ ਦੇਖੋ, ਮੈਂ ਹੁਣ ਇੱਥੇ ਬੈਠੇ ਬੈਠੇ ਨੌਜਵਾਨਾਂ ਨੂੰ ਕਿੰਨੇ ਗੀਤ ਚੇਤੇ ਆ ਦੋਨੇ ਭਰਾਵਾਂ ਦੇ। ਸੋ ਯਾਦ ਰਹੇ ਅਕਤੂਬਰ ਸ਼ੁੱਕਰਵਾਰ ਨੂੰ, ਕਿਹੜੇ ਦਿਨ?
ਗਿਆਰਾਂ ਅਕਤੂਬਰ ਦਿਨ ਸ਼ੁੱਕਰਵਾਰ।
ਦਿਨ ਸ਼ੁੱਕਰਵਾਰ। ਤੇ ਕਿੱਥੇ ਹੋਣ ਜਾ ਰਿਹਾ ਜੀ?
ਇਹ ਟਾਊਨ ਹਾਲ।
ਟਾਊਨ ਹਾਲ ਦੇ ਵਿੱਚ। ਤੇ ਟਿਕਟਾਂ ਕਿੱਥੋਂ ਉਪਲਬਧ ਨੇ ਜੀ?
ਟਿਕ ਟੈਕ ਤੋਂ।
ਵਾਹ ਜੀ ਵਾਹ, ਵਾਹ ਜੀ ਵਾਹ।
ਟਿਕਟ ਆਨਲਾਈਨ ਤੇ।
ਸੋ ਹੋਰ ਕੋਈ ਜਾਣਕਾਰੀ ਬਾਈ?
ਨਾ ਜੀ, ਬਸ ਇੰਨੀ ਇੰਨੀ ਕਹਿਣਾ ਜੀ, ਸਾਰੇ ਆਪਣੇ ਫੈਮਿਲੀ ਨੂੰ ਲੈ ਕੇ ਪਹੁੰਚਿਓ ਜ਼ਰੂਰ, ਬਹੁਤ ਵਧੀਆ ਸ਼ੋਅ ਹੋਣਾ।
ਹੂੰ ਹੂੰ
ਸਿਕਿਉਰਿਟੀ ਦਾ, ਪਾਰਕਿੰਗ ਦਾ, ਹਰ ਇੱਕ ਚੀਜ਼ ਦਾ ਬਹੁਤ ਵਧੀਆ ਪ੍ਰਬੰਧ ਹੋਣਾ।
ਬਸ ਰਿਕੁਐਸਟ ਆ ਜੀ।
ਬਿਲਕੁਲ, ਤੇ ਜੇ ਕਿਸੇ ਨੇ ਕੋਈ ਅਣਕਾਨੀ ਕੀਤੀ, ਸਾਡਾ ਬਾਈ ਕਹਿੰਦਾ।